ਔਰ ਦੇਖ ਸਕਦੇ ਆ ਤੁਸੀਂ ਜੋ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤਾਂ ਪਹੁੰਚੀਆਂ ਹੋਈਆਂ ਨੇ ਔਰ ਸਾਡੇ ਨਾਲ advocate ਅ, sukhraj thappar ਜੀ ਆ ਔਰ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਔਰ ਜਾਣਾਂਗੇ ਔਰ ਡੇਰੇ ਦੇ ਬਾਰੇ। ਹਾਂਜੀ ਸੁਖਰਾਜ ਜੀ, ਜੈ ਗੁਰਦੇਵ ਜੀ।
ਹਾਂਜੀ, ਜੈ ਗੁਰਦੇਵ, ਧੰਨ ਗੁਰਦੇਵ ਜੀ। ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਅੱਜ ਦੇ ਦਿਨ ਤੇ ਬਹੁਤ-ਬਹੁਤ ਮੁਬਾਰਕਾਂ। ਸੋ ਅੱਜ ਤੁਸੀਂ ਵੀ ਆਪਣੀ ਪੂਰੀ ਟੀਮ ਦੇ ਨਾਲ ਇੱਥੇ ਪਹੁੰਚੇ ਹੋ Pathankot ਵਿਖੇ, ਮੈਂ ਤੁਹਾਡਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਜੀ।
ਜੀ, ਔਰ ਸੁਖਰਾਜ ਜੀ, ਅੱਜ ਕਿ ਤੁਸੀਂ ਦੇਖ ਸਕਦੇ ਆ ਲੱਖਾਂ ਦੀ ਤਾਦਾਦ ਦੇ ਵਿੱਚ ਜੋ ਸੰਗਤਾਂ ਪਹੁੰਚੀਆਂ ਨੇ ਪੰਜਾਬ ਤੋਂ ਕਿ ਅਲੱਗ ਅਲੱਗ Stete ਤੋਂ ਪਹੁੰਚੀਆਂ ਹੋਈਆਂ ਨੇ, ਕੀ ਕਹਿਣਾ ਚਾਹੋਗੇ ਅੱਜ?
ਬਹੁਤ ਹੀ ਖੁਸ਼ੀ ਦਾ ਦਿਨ ਹੈ ਜੀ ਔਰ ਬਹੁਤ ਹੀ ਮਾਣ ਫਖਰ ਮਹਿਸੂਸ ਹੁੰਦਾ ਹੈ ਕਿ ਅੱਜ ਹਰ ਸਾਲ ਸੰਗਤਾਂ ਜੋ ਹੈ ਪੱਚੀ ਦਸੰਬਰ ਨੂੰ ਹਰੀ ਮਾਨਵ ਏਕਤਾ ਸੰਤ ਸਮਾਗਮ ਮਨਾਉਣ ਵਾਸਤੇ ਸਵਾਮੀ ਜਗਤਗਿਰੀ ਆਸ਼ਰਮ Pathankot ਵਿਖੇ ਸੰਤਾਂ ਦੇ ਦਰਸ਼ਨ ਦੀਦਾਰੇ ਕਰਨ ਵਾਸਤੇ ਪਹੁੰਚਦੀਆਂ ਹਨ। ਸੋ ਇਸ ਸਾਲ ਵੀ ਲੱਖਾਂ ਦੀ ਗਿਣਤੀ ਵਿੱਚ ਤੁਸੀਂ ਇਕੱਠ ਦੇਖ ਰਹੇ ਹੋ ਕਿ Ravidassia Samaj ਜਿਹੜਾ ਕਿ ਵੱਖ-ਵੱਖ ਸਟੇਟਾਂ ਤੋਂ, ਹਿਮਾਚਲ ਪ੍ਰਦੇਸ਼, ਜੰਮੂ ਕਸ਼ਮੀਰ ਔਰ ਈਵਨ ਕਿ ਯੂਪੀ, ਹਰਿਆਣਾ ਤੋਂ ਵੀ ਸੰਗਤਾਂ ਜਿਹੜੀਆਂ ਨੇ ਸੰਤਾਂ ਦੇ ਨਾਲ ਇੱਥੇ ਪਹੁੰਚਦੀਆਂ ਹਨ ਔਰ ਬਹੁਤ ਹੀ ਇੱਕ ਮਨ ਨੂੰ ਖੁਸ਼ੀ ਮਿਲਦੀ ਹੈ ਕਿ ਜਿਹੜਾ ਸ- ਸਮਾਜ ਇੱਕ ਮੁੱਠ ਹੋ ਕੇ ਆਪਣੇ ਅ, ਸੰਤਾਂ ਨੂੰ ਨਤਮਸਤਕ ਹੋਣ ਦੇ ਲਈ ਇੱਥੇ ਪਹੁੰਚਦੇ ਹਨ ਜੀ।
ਜੀ, ਔਰ ਆਪਾਂ ਦੇਖਦੇ ਹਾਂ ਕਿ ਜਿਵੇਂ ਕਿ ਸੰਗਤਾਂ ਆ ਜਿਹੜੀਆਂ ਅਲੱਗ ਅਲੱਗ ਜੋ ਹੋਰ ਵੀ ਸਥਾਨਾਂ 'ਤੇ ਜਾਂਦੇ, ਉਹਨਾਂ ਦੇ ਨਾਮ ਤੇ ਨਹੀਂ ਲੈਂਦੇ ਆਪਾਂ, ਔਰ ਉਹਨਾਂ ਨੂੰ ਕੀ ਕਹਿਣਾ ਚਾਹੋਗੇ ਵੀ?
ਦੇਖੋ ਜੀ, ਪਿਤਾ ਇੱਕ ਹੈ, ਭਾਵੇਂ ਵ- ਵੱਖੋ ਵੱਖਰੇ ਸਥਾਨਾਂ 'ਤੇ ਜਾ ਕੇ ਨਤਮਸਤਕ ਹੁੰਦੀਆਂ ਹਨ, ਪਰ ਸਾਡਾ ਜੋ ਕੁੱਲ ਗੁਰੂ ਹੈ, ਜੋ ਸਾਡੇ ਰਹਿਬਰ ਹਨ, ਉਹਨਾਂ ਨੂੰ ਹਮੇਸ਼ਾ ਆਪਣੇ ਦਿਲਾਂ ਦੇ ਵਿੱਚ ਯਾਦ ਰੱਖਣਾ ਚਾਹੀਦਾ ਹੈ, ਕਿਉਂਕਿ ਅੱਜ ਜੋ ਵੀ ਆਪਾਂ ਚਾਹੇ ਸਰਕਾਰੀ ਭਰਤੀਆਂ ਦੇ ਵਿੱਚ ਜਾਣਾ ਹੋਏ, ਚਾਹੇ ਆਪਾਂ ਕਿਸੇ ਵੀ ਜਗ੍ਹਾ ਦੇ ਉੱਤੇ ਜਾਣਾ ਹੋਏ, ਸਾਡਾ ਜੋ ਸਾਡੀ ਪਹਿਚਾਣ ਹੈ ਸਾਡੇ ਰਹਿਬਰਾਂ ਦੇ ਨਾਮ ਤੋਂ ਹੀ ਹੁੰਦੀ ਹੈ। ਸੋ ਜੇਕਰ ਅਸੀਂ ਆਪਣੇ ਰਹਿਬਰਾਂ ਨੂੰ ਯਾਦ ਰੱਖਾਂਗੇ ਤਾਂ ਜ਼ਿੰਦਗੀ ਦੇ ਵਿੱਚ ਨਿਸ਼ਚਿਤ ਹੀ ਅੱਗੇ ਵਧਦੇ ਰਵਾਂਗੇ ਜੀ। ਜੈ ਗੁਰੂ।
ਜੀ, ਔਰ ਸੁਖਰਾਜ ਜੀ, ਅੱਗੇ ਆ ਰਹੇ ਆ ਮਹਾਰਾਜ ਦਾ ਸਾਢੇ ਛੇ ਸੌ ਸਾਲਾ, ਔਰ ਕੀ ਕਹਿਣਾ ਚਾਹੋਗੇ ਜੋ ਸਮਾਜ ਨੂੰ ਇੱਕ ਬੇਨਤੀ ਜ਼ਰੂਰ ਕਰੋ ਜੀ।
ਸਾਢੇ ਛੇ ਸੌ ਸਾਲਾ ਜਿਹੜਾ ਪੂਰੇ ਵਰਲਡ ਦੇ ਵਿੱਚ ਇੱਕ ਮੁੱਠ ਹੋ ਕੇ ਮਨਾਉਣਾ ਚਾਹੀਦਾ, ਕਿਉਂਕਿ ਇਹ ਜੋ ਭਗਤੀ ਲਹਿਰ ਜੋ ਸਾਡੇ ਰਹਿਬਰਾਂ ਨੇ ਚਲਾਈ, ਉਹ ਅੱਜ ਵੱਖਰੇ ਵੱਖਰੇ ਦੇਸ਼ਾਂ ਦੇ ਵਿੱਚ ਇੱਕ ਮੂਵਮੈਂਟ ਦੀ ਤਰ੍ਹਾਂ ਕੰਮ ਕਰ ਰਹੀ ਹੈ। ਉਹ ਇੱਕ ਮਿਸ਼ਨ ਦੀ ਤਰ੍ਹਾਂ ਰਵਿਦਾਸੀਆ ਮਿਸ਼ਨ ਜੋ ਖੜਾ ਹੋਇਆ ਹੈ, ਇਹ ਜੋ ਸਾਢੇ ਛੇ ਸੌ ਸਾਲ ਤੋਂ ਪਿੱਛੋਂ ਮੂਵਮੈਂਟ ਚੱਲਦੀ ਆ ਰਹੀ ਹੈ, ਉਸੇ ਦਾ ਨਤੀਜਾ ਹੈ ਕਿ ਸਾਡਾ ਸਮਾਜ ਅੱਜ ਇੰਨੀ ਵੱਡੀ ਤਾਕਤ ਦੇ ਵਿੱਚ ਇਕਜੁੱਟ ਹੈ। ਸੋ ਮੈਂ ਇਹੋ ਬੇਨਤੀ ਕਰਨਾ ਚਾਹਾਂਗਾ, ਸਰਕਾਰਾਂ ਨੂੰ ਵੀ ਅਪੀਲ ਹੈ ਕਿ ਜੋ ਸਾਡੇ ਸੰਤਾਂ ਦਾ, ਸਤਿਗੁਰੂ ਰਵਿਦਾਸ ਮਹਾਰਾਜ ਦਾ ਛੇ ਸੌ ਪੰਜਾਹਵਾਂ ਸਾਲਾ ਜੋ ਅਗਲੇ ਸਾਲ ਆ ਰਿਹਾ ਹੈ, ਇਸ ਨੂੰ ਪੂਰੇ ਵਿਸ਼ਵ ਪੱਧਰੀ ਜਿਹੜਾ ਹੈ ਸਰਕਾਰਾਂ ਨੂੰ ਇਕਜੁੱਟ ਹੋ ਕੇ, ਸੰਗਤਾਂ ਨੂੰ ਇਕਜੁੱਟ ਹੋ ਕੇ ਮਨਾਉਣਾ ਚਾਹੀਦਾ ਹੈ। ਦੇਖੋ ਜੀ, ਸੰਤ ਸਵਾਮੀ ਗੁਰਦੀਪ ਗਿਰੀ ਮਹਾਰਾਜ ਪੂਜਨੀਏ ਨੇ ਔਰ ਅਸੀਂ ਆਪਣੇ ਪਿਤਾ ਵਾਂਗ ਹੀ ਉਹਨਾਂ ਨੂੰ ਪਿਆਰ ਕਰਦੇ ਹਾਂ ਔਰ ਜੋ ਉਹਨਾਂ ਦੇ ਦਿਸ਼ਾ ਨਿਰਦੇਸ਼, ਜੋ ਹੁਕਮ, ਉਹਨਾਂ ਦੇ ਪ੍ਰਵਚਨ ਸੁਣ ਕੇ ਅਸੀਂ ਆਪਣੀ ਜ਼ਿੰਦਗੀ ਨੂੰ ਬਿਹਤਰ ਬਣਾਉਣ ਦੇ ਵਿੱਚ ਕੋਸ਼ਿਸ਼ ਕਰਦੇ ਹਾਂ। ਔਰ ਸੰਤ ਮਹਾਂਪੁਰਸ਼ ਇੰਨੀ ਮਿਹਨਤ ਨਾਲ ਦਿਨ ਰਾਤ ਲੱਗੇ ਹੋਏ ਨੇ, ਉਹ ਆਪਣਾ ਸਮਾਂ ਨਹੀਂ ਦੇਖਦੇ ਔਰ ਦਿਨ ਰਾਤ ਇੰਨੀ ਦੇਸ਼ਾਂ ਵਿਦੇਸ਼ਾਂ ਦੀ ਸੰਗਤ ਨਾਲ ਜੁੜੀ ਹੋਈ ਹੈ ਔਰ ਅਸੀਂ ਸੰਤਾਂ ਦਾ ਜਿੰਨਾ ਧੰਨਵਾਦ ਕਰ ਸਕੀਏ ਓਨਾ ਹੀ ਥੋੜ੍ਹਾ ਜੀ। ਜੈ ਗੁਰਦੇਵ, ਧੰਨ ਗੁਰਦੇਵ।
ਬਹੁਤ ਬਹੁਤ ਸ਼ੁਕਰੀਆ ਜੀ।